ਇਹ ਪਰਿਵਾਰ ਦੀਆਂ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਖਰਾਜ ਭੱਲਾ ਜੋ ਕਿ Jaswinder Bhalla ਦੇ ਪੁੱਤ ਨੇ, ਉਹਨਾਂ ਦਾ ਹਾਲ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਕਰੀਬੀਆਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਪਰਿਵਾਰਕ ਮੈਂਬਰਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਪਿਓ ਦਾ ਜਾਣਾ, ਇਸ ਪੁੱਤ ਤੋਂ ਪੁੱਛੋ ਕਿ ਹੁਣ ਇਸ ਨੂੰ ਆਪਣਾ ਪਿਓ ਕਦੇ ਵੀ ਨਜ਼ਰ ਨਹੀਂ ਆਣਾ। Jaswinder Bhalla ਹੁਣ ਕਦੇ ਵੀ ਸਾਨੂੰ ਨਹੀਂ ਦਿਖਣਗੇ। ਅੱਜ ਉਹ ਪੰਜ ਤੱਤਾਂ 'ਚ ਵਿਲੀਨ ਹੋ ਜਾਣਗੇ ਤੇ ਉਹਨਾਂ ਦੇ ਪੁੱਤ ਪੁਖਰਾਜ ਭੱਲਾ, ਪੁਖਰਾਜ ਭੱਲਾ ਦੀਆਂ ਇਹ ਲਾਈਵ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਹਨਾਂ ਦੀ ਪਤਨੀ ਦੀਆਂ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਅੱਖਾਂ 'ਚੋਂ ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ, ਕਿਉਂਕਿ ਇੰਨਾ ਵੱਡਾ ਘਾਟਾ ਹੈ ਪਰਿਵਾਰ ਨੇ ਜੋ ਗਵਾਇਆ, ਪਰਿਵਾਰ ਨੇ ਜੋ ਖੋਇਆ, ਇਹ ਉਹਨਾਂ ਨੂੰ ਪਤਾ ਹੈ। ਕਿਉਂਕਿ Jaswinder Bhalla ਇੱਕ ਕਲਾਕਾਰ ਦੇ ਤੌਰ ਤੇ ਸਾਡੇ ਵਿੱਚ ਸੀਗੇ ਕਿ ਅਸੀਂ ਉਹਨਾਂ ਨੂੰ ਕਲਾਕਾਰ ਦੇ ਤੌਰ ਤੇ ਦੇਖਦੇ ਸੀ, ਪਰ ਇਸ ਪਰਿਵਾਰ ਦੇ ਇਹ ਇੱਕ ਪੁੱਤ ਹੈ ਜਿਸ ਦੇ ਉਹ ਪਿਤਾ ਸਨ, ਇੱਕ ਪਤਨੀ ਜਿਸ ਦੇ ਪਤੀ ਸਨ, ਪਰ ਹੁਣ ਇਹਨਾਂ ਨੂੰ ਉਹ ਕਦੇ ਵੀ ਨਜ਼ਰ ਨਹੀਂ ਆਣਾ। Jaswinder Bhalla ਦੇ ਘਰ ਦੇ ਵਿੱਚ ਇਸ ਵੇਲੇ ਜੋ ਮਾਹੌਲ ਹੈ, ਜੋ ਤਸਵੀਰਾਂ ਨੇ, ਗਮਗੀਨ ਮਾਹੌਲ ਹੈ, ਜੋ ਤਸਵੀਰਾਂ ਨੇ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਅੰਤਿਮ ਵਿਦਾਇਗੀ ਦੇ ਲਈ, ਅੰਤਿਮ ਯਾਤਰਾ ਦੇ ਲਈ ਉਹ ਗੱਡੀ ਵੀ ਤਿਆਰ ਹੋ ਗਈ ਹੈ। ਇਸ ਗੱਡੀ ਦੇ ਵਿੱਚ Jaswinder Bhalla ਦੀ ਅੰਤਿਮ ਯਾਤਰਾ ਹੋਏਗੀ, ਜਿੱਥੇ ਜੋ ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਅੰਤਿਮ ਦਰਸ਼ਨ ਕਰਾਏ ਜਾਣਗੇ। ਅੱਜ ਆਖਰੀ ਵਾਰ ਜੋ ਹਾਸ ਰਸ ਜਿਸ ਤਰੀਕੇ ਦੇ ਨਾਲ ਹਾਸੇ ਪਾਉਂਦੇ ਸੀ, ਜਿਸ ਤਰੀਕੇ ਦੇ ਨਾਲ ਕਾਮੇਡੀ ਕਿੰਗ, ਜਿਸ ਤਰੀਕੇ ਦੇ ਨਾਲ ਹਾਸਿਆਂ ਦੇ ਬਾਦਸ਼ਾਹ ਉਹਨਾਂ ਨੂੰ ਕਿਹਾ ਜਾਂਦਾ ਸੀ, ਉਹਨਾਂ ਦੀ ਆਖਰੀ ਝਲਕ ਹੈ ਇਹ ਦਿਖਣ ਨੂੰ ਮਿਲੇਗੀ। ਇਸ ਤੋਂ ਬਾਅਦ ਉਹ ਝਲਕ ਕਦੇ ਵੀ ਤੁਹਾਨੂੰ ਦਿਖੇਗੀ ਨਹੀਂ। ਪਰਿਵਾਰ ਦੇ ਲਈ ਇਸ ਵੇਲੇ ਕੀ ਹਾਲਾਤ ਨੇ ਤੁਸੀਂ ਤਸਵੀਰਾਂ ਤੋਂ ਦੇਖੋ ਕਿ ਇੱਕ ਪੁੱਤ, ਇੱਕ ਪਤਨੀ, ਇੱਕ ਧੀ ਜਿਸਨੇ ਆਪਣੇ ਕਰੀਬੀ ਨੂੰ ਗਵਾਇਆ, ਇੱਕ ਪਿਓ ਦਾ ਜਾਣਾ ਇੱਕ ਪੁੱਤ ਤੋਂ ਇਲਾਵਾ ਕੋਈ ਨਹੀਂ ਦੱਸ ਸਕਦਾ। ਹੁਣ ਪੁਖਰਾਜ ਭੱਲਾ ਨੂੰ ਕਦੇ ਵੀ ਆਪਣੇ ਪਿਤਾ Jaswinder Bhalla ਨਜ਼ਰ ਨਹੀਂ ਆਣੇ। Jaswinder Bhalla ਦੇ ਪਰਿਵਾਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚੇ ਹੋਏ ਨੇ। Jaswinder Bhalla ਦੇ ਚਾਹਣ ਵਾਲੇ ਬਹੁਤ ਨੇ, ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ 'ਚ ਉਹਨਾਂ ਦੇ ਚਾਹਣ ਵਾਲੇ ਨੇ ਤੇ ਅੱਜ Jaswinder Bhalla ਨੂੰ ਆਖਰੀ ਵਾਰ ਦੇਖਣ ਦੇ ਲਈ, ਆਖਰੀ ਵਾਰ ਉਹਨਾਂ ਦਾ ਚਿਹਰਾ ਦੇਖਣ ਦੇ ਲਈ ਲੋਕ ਪਹੁੰਚ ਰਹੇ ਨੇ। ਕਿਸ ਤਰੀਕੇ ਦੇ ਨਾਲ ਜਸ ਪੁਖਰਾਜ ਭੱਲਾ ਜਿਹੜੇ ਨੇ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ, ਹਾਲਾਂਕਿ ਉਹਨਾਂ ਦਾ ਖੁਦ ਨੂੰ ਸੰਭਾਲਣਾ ਔਖਾ ਹੋ ਰਿਹਾ, ਪਰ ਫਿਰ ਵੀ ਹਿੰਮਤ ਰੱਖ ਰਹੇ ਨੇ, ਆਪਣੇ ਪਰਿਵਾਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹੁਣ ਪਿਤਾ ਤਾਂ ਜਹਾਨੋਂ ਤੁਰ ਗਏ ਨੇ, ਪਰ ਇਸ ਪਰਿਵਾਰ ਨੂੰ ਹੁਣ ਮੈਂ ਹੀ ਸਾਂਭਣਾ ਹੈ। ਇਸ ਤਰੀਕੇ ਦੇ ਨਾਲ ਪੁਖਰਾਜ ਭੱਲਾ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਪਰਿਵਾਰ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹੌਸਲਾ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਸ ਪੁੱਤ ਨੂੰ ਹੌਸਲਾ ਦੇਣ ਵਾਲਾ ਉਹ ਪਿਓ ਹੁਣ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ Jaswinder Bhalla ਹਮੇਸ਼ਾ ਆਪਣੇ ਪੁੱਤ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਖੜੇ ਰਹਿੰਦੇ ਸੀਗੇ। ਇੱਕ ਪੁੱਤ ਦੇ ਲਈ ਮਾਣ ਵਾਲੀ ਗੱਲ ਸੀ ਜਦੋਂ ਉਹਦੇ ਸਿਰ ਤੇ ਉਸਦੇ ਪਿਓ ਦਾ ਸਾਇਆ ਹੁੰਦਾ ਸੀ, ਪਰ ਹੁਣ ਉਸ ਪਿਓ ਦਾ ਸਾਇਆ ਇਸ ਪੁੱਤ ਤੋਂ ਉੱਠ ਚੁੱਕਾ ਹੈ। Jaswinder Bhalla ਦੇ ਪੁੱਤ ਨੇ ਪੁਖਰਾਜ ਭੱਲਾ ਤੇ ਉਹਨਾਂ ਦੀ ਪਤਨੀ ਦਾ ਵੀ ਤੁਸੀਂ ਹਾਲ ਦੇਖ ਸਕਦੇ ਹੋ। ਪਰਿਵਾਰ ਦਾ ਵਾਰ-ਵਾਰ ਤੁਹਾਨੂੰ ਹਾਲ ਦਿਖਾ ਰਿਹਾ, ਕਿਉਂਕਿ ਪਰਿਵਾਰ ਦਾ ਹਾਲ ਜਿਹੜਾ ਹੈ ਉਹ ਬੇਹੱਦ ਭਾਵੁਕ ਕਰ ਦੇਣ ਵਾਲਾ ਹੈ, ਕਿਉਂਕਿ ਪਰਿਵਾਰ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਸਿਰਫ ਉਹ ਪਰਿਵਾਰਕ ਜੀ ਹੀ ਸਮਝ ਸਕਦੇ ਨੇ ਜਿਨ੍ਹਾਂ ਨੇ ਆਪਣੇ ਘਰ ਦਾ ਇੱਕ ਜੀ ਗਵਾਇਆ, ਕਿਉਂਕਿ ਪਿਓ ਇੱਕ ਘਰ ਦਾ ਥੰਬ ਹੁੰਦਾ ਹੈ, ਪਿਓ ਦੇ ਸਿਰ ਤੇ ਮੌਜਾਂ ਹੁੰਦੀਆਂ ਨੇ। ਪਰ ਹੁਣ ਪੁਖਰਾਜ ਭੱਲਾ ਦਾ ਉਹ ਦਰਦ ਜਿਹੜਾ ਹੈ ਇਹਨਾਂ ਤਸਵੀਰਾਂ ਦੇ ਵਿੱਚ ਬਿਆਨ ਹੋ ਰਿਹਾ ਕਿ ਹੁਣ ਘਰ ਦਾ ਜੋ ਥੰਬ ਸੀਗਾ ਉਹ ਇਸ ਦੁਨੀਆ ਤੋਂ ਰੁਖਸਤ ਹੋ ਚੁੱਕਾ ਹੈ। ਥੋੜੀ ਦੇਰ ਦੇ ਵਿੱਚ Jaswinder Bhalla ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸ਼ਮਸ਼ਾਨ ਘਾਟ ਦੇ ਵਿੱਚ ਵੀ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ, ਜਿੱਥੇ ਥੋੜੀ ਦੇਰ ਦੇ ਵਿੱਚ ਜੋ Jaswinder Bhalla ਨੇ ਉਹ ਪੰਜ ਤੱਤਾਂ 'ਚ ਵਿਲੀਨ ਹੋ ਜਾਣਗੇ।